ਸ਼ੇਰੇ ਪੰਜਾਬ ਦੇ ਡੌਲੇ ਦੇ ਉੱਤੇ ਇੱਕ ਹੀਰਾ ਬੱਝਾ ਸੀ, ਜਿਹਨੂੰ ਕਹਿੰਦੇ ਆ ਕੋਹੇ ਨੂਰ। ਦੁਨੀਆ ਦਾ ਸਭ ਤੋਂ ਮਹਿੰਗਾ ਹੀਰਾ, ਜਿਹੜਾ ਐਸ ਵਕਤ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਵਿੱਚ ਆ। ਕਦੀ ਤੁਸੀਂ ਉਹ ਦਿਨ ਵੇਖੇ ਆ? ਅਸੀਂ ਐਵੇਂ ਲੋਕਾਂ ਨੂੰ ਕਹੀ ਜਾਂਦੇ ਵੀ ਸਾਨੂੰ ਰਾਜ ਕਰਨਾ ਨਹੀਂ ਆਉਂਦਾ, ਸਾਡੇ ਵਰਗਾ ਰਾਜ ਕਰੂਗਾ ਕਿਹੜਾ? ਸ਼ੇਰੇ ਪੰਜਾਬ ਨੇ ਕੋਹਿਨੂਰ ਹੀਰਾ ਡੌਲੇ ਤੇ ਬੰਨ੍ਹ ਛੱਡਿਆ। ਸ਼ੇਰੇ ਪੰਜਾਬ ਨੂੰ ਕਿਸੇ ਬੰਦੇ ਨੇ ਕੁਐਸਚਨ ਕੀਤਾ, ਉਹ ਕਹਿੰਦਾ, ਸ਼ੇਰੇ ਪੰਜਾਬ, ਕੋਹਿਨੂਰ ਹੀਰਾ ਡੌਲੇ ਤੇ ਨਹੀਂ ਬੰਨ੍ਹੀਦਾ, ਕੋਹਿਨੂਰ ਹੀਰਾ ਮੱਥੇ ਤੇ ਬੰਨ੍ਹੀਦਾ, ਇਹ ਮੱਥੇ ਤੇ ਬੰਨ੍ਹਣ ਵਾਲੀ ਚੀਜ਼ ਆ। ਤੇ ਤੁਹਾਡੇ ਬਾਦਸ਼ਾਹ ਦੀ ਹਾਜ਼ਰ ਜਵਾਬੀ ਵੇਖਿਓ। ਉਹ ਕਹਿੰਦਾ, ਸੱਜਣਾ, ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਊਗਾ, ਉਹ ਤੇ ਬੰਨ੍ਹਣਗੇ ਮੱਥਿਆਂ ਉੱਤੇ, ਅਸੀਂ ਤੇ ਡੌਲਿਆਂ ਦੇ ਜ਼ੋਰ ਨਾਲ ਲੈ ਕੇ ਵਿਖਾਇਆ, ਇਸ ਕਰਕੇ ਡੌਲਿਆਂ ਤੇ ਬੰਨ੍ਹ ਕੇ ਵਿਖਾਵਾਂਗੇ। ਅਗਲਾ ਹੈਰਾਨ ਹੋ ਗਿਆ ਸੀ, ਐਡੀ ਹਾਜ਼ਰ ਜਵਾਬੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਸਾਡਾ ਤੇਰੇ ਨਾਲ ਦੁੱਖ, ਨਾਲੇ ਰਾਜ ਦੀ ਆ ਭੁੱਖ।